ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਘੋਗੇ ਓਂਕਾਰ ਵੀਰ ਕੋਲ। ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਵੀਰ ਕੋਲ ਝੋਟੀਆਂ ਵਾ, ਪੰਜ ਛੇ ਸੇਲ ਆ। ਤੇ ਵੀਰ ਦਾ ਚੈਨਲ ਹੈਗਾ ਜੇ ਤੇ ਓਂਕਾਰ dairy farm, ਇਹਨੂੰ ਸਬਸਕ੍ਰਾਈਬ ਕਰ ਲਿਓ ਤੇ Batth dairy farm ਨੂੰ ਵੀ ਕਰ ਲਿਓ। ਤੇ ਆਜੋ ਓਂਕਾਰ ਵੀਰ ਨਾਲ ਕਰਦੇ ਆ ਗੱਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਬਹੁਤ ਵਧੀਆ ਜੀ, ਹੋਰ ਤੁਸੀਂ ਸੁਣਾਓ ਜੀ?
ਠੀਕ ਜੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਕਿੰਨੇ ਪਸ਼ੂ ਆਪਣੇ ਕੋਲ?
ਪਸ਼ੂ ਆਪਾਂ ਚਾਰ ਮੱਝਾਂ ਦਿਖਾਲਦੇ ਆ ਜੀ।
ਹਾਂਜੀ।
ਇੱਕ ਕੱਟੀ ਵਿਖਾ ਲਾਂਗੇ ਝੋਟੀ ਲਾਉਂਦੇ।
ਨੀਲੀ ਰਾਵੀ ਦੀ।
ਹਾਂਜੀ, ਨੀਲੀ ਰਾਵੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਸੂਈਆਂ ਸਵਾਈਆਂ ਆਪਣੇ ਕੋਲ?
ਇੱਕ ਗੱਭਣ ਆ ਮੈਂਹ, ਬਾਕੀ ਸੂਈਆਂ ਸਾਰੀਆਂ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹ ਤੋਂ ਚਾਲੂ ਕਰੀਏ?
ਜਿੱਥੋਂ ਤੁਸੀਂ ਕਹੋਗੇ ਜੀ।
ਇੱਕ ਖੀਰੀ ਝੋਟੀ ਲਿਆਂਦੀ ਹੈ, ਚੰਗੀ ਕੁਆਲਿਟੀ ਦੀ, ਉਹ ਤੋਂ ਹੀ ਚਾਲੂ ਕਰਦੇ ਆ।
ਹਾਂ, ਖੀਰੀ ਕੱਟੀ ਹੈ ਜੀ, ਬਹੁਤ ਚੰਗੀ, ਦੁੱਧ 12 ਕਿਲੋ ਤਿਆਰ ਉਹ ਤੋਂ ਕਰਦੇ ਹਾਂ।
ਆ ਜਾਓ। ਤੇ ਕਿੰਨਾ ਦੁੱਧ ਆ ਤੇ ਕਿੰਨੇ ਦਿਨਾਂ ਦੀ ਸੂਈ ਜੇ?
ਸੂਈ ਨੂੰ ਲਗਭਗ ਇਹਨੂੰ 7 ਕੁ ਦਿਨ ਹੋ ਗਏ ਆ ਜੀ।
ਹਾਂਜੀ, ਆ ਵੇਖੋ ਨਾੜ ਵੇਖੋ।
ਮਗਰ ਕੱਟਾ ਜੇ ਆ ਜਿਹੜਾ, ਤੇ ਦੁੱਧ 12 ਕਿਲੋ ਦੇ ਕਰੀਬ ਜਮਾਂ ਠੰਡਾ ਤਿਆਰ ਹੈ ਜੀ।
ਠੀਕ ਹੈ, 12 ਕਿਲੋ ਦੀ।
ਹਾਂਜੀ, ਜਿਹੜਾ ਕੋਈ ਮਰਜ਼ੀ ਤਸੱਲੀ ਕਰਕੇ ਖੜ ਸਕਦਾ ਜੀ।
ਆ ਵੇਖੋ ਕੱਟਾ ਪਿੱਛੇ ਆ ਜੇ।
ਆ ਜੇ ਬੱਚਾ ਜੀ ਮਗਰ, ਤਾਜੀ ਸੂਈ, 7 ਕੁ ਦਿਨਾਂ ਦੀ ਸੂਈ ਹੈ ਲਗਭਗ, ਮੈਲਾ ਮੂਲੇ ਤੇ ਨਹੀਂ ਚੱਲੀ ਹਲੇ।
ਠੀਕ ਹੈ, ਕਿੰਨੇ ਦਿਨਾਂ ਦੀ ਸੂਈ ਜੇ? 7 ਦਿਨਾਂ ਦੀ ਸੂਈ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਖੋਲੋ ਜੀ, ਤੋਰ ਦੋ।
ਤੇ ਸਿੰਗ ਕੁਆਲਿਟੀ, ਫੇਸ ਕੁਆਲਿਟੀ ਵਿਖਾਉਂਦੇ ਤੁਹਾਨੂੰ।
ਹਾਂਜੀ ਹਾਂਜੀ, ਬਹੁਤ ਚੰਗੀ ਕੱਟੀ ਆ ਜੀ, ਪਿਓਰ ਖੀਰੀ ਆ।
ਹਾਂਜੀ, ਹਾਂ, ਪਿਓਰ ਖੀਰੀ ਹੈ।
ਹਾਂਜੀ ਹਾਂਜੀ,
ਠੀਕ ਹੈ। ਤੇ ਢਾਂਚਾ ਵੇਖੋ, ਸਰੀਰ ਬਹੁਤ ਸਾਫ਼ ਆ।
ਥਣ ਥੁਣਾ ਦੀ ਵਿਰਲ ਬਹੁਤ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਥਣਾ ਥੁਣਾ ਦਾ ਬਹੁਤ ਗੈਪ ਵਧੀਆ।
ਅਗਲੇ ਪਿਛਲਿਆਂ ਦਾ ਗੈਪ ਬਹੁਤ ਆ, ਕੁਆਲਿਟੀ ਬਹੁਤ ਆ ਝੋਟੀ ਦੀ।
ਹਾਂਜੀ ਹਾਂਜੀ। ਤੇ ਪਲ ਜੋੜ ਚੰਗਾ।
ਹਾਂਜੀ ਹਾਂਜੀ, ਬਾਕੀ ਦੋਂਦੀ ਚੌਕੀ ਤਿੰਨ ਸੂਏ ਦੰਦਾਂ 'ਚ ਦੇ ਦੂਗੀ ਜੀ।
ਹਾਂਜੀ ਹਾਂਜੀ।
ਇਧਰ ਨੂੰ ਤੋਰ ਦੇ ਛੋਟੂ, ਇੱਧਰ ਨੂੰ ਕੱਢ ਦੇ, ਇਧਰੋਂ ਘੁਮਾ ਲਾ ਮਾੜਾ, ਇੱਧਰ ਇੱਥੋਂ ਕਰ ਦੇ।
ਘੁਮਾ ਲਾ ਕੋਈ। ਆ ਛੋਟਾ ਸਿੰਗ ਤੇ ਇੱਧਰ ਵੇਖੋ, ਸਾਫ ਹੈ ਚੱਡੇ ਦੀ ਤੇ ਪਲ ਜੋੜ ਵੇਖੋ ਝੋਟੀ ਨੂੰ। ਲੈ ਆਓ ਜੀ।
ਬਹੁਤ ਬਰੀਕੀ ਸ਼ਕੀਨੀ, ਬਹੁਤ ਚੰਗੀ ਕੱਟੀ ਹੈ ਜੀ।
ਹਾਂਜੀ ਹਾਂਜੀ। ਆ ਵੱਡੀ ਆ ਝੋਟੀ। ਤੇ ਇਹਦਾ ਮੁੱਲ ਕੀ ਵਾ ਹੁਣ?
ਮੁੱਲ ਜੋ ਵੀਰ ਜੀ ਤੁਸੀਂ ਕਹਿ ਦੋਗੇ, ਜਿੱਦਾਂ ਤੁਸੀਂ ਕਹਿ ਦੋਗੇ,
ਨਹੀਂ, ਜਾਇਜ਼ ਜਿਹਾ ਬਸ ਆਪਣੇ ਆਪਣੇ ਹਿਸਾਬ ਨਾਲ ਦੱਸ ਦਿਓ ਜੀ।
ਮੁੱਲ ਤਾਂ ਦੋ ਵੀ ਕਰ ਲਈਏ ਤਾਂ ਵੀ ਕੋਈ ਗੱਲ ਨਹੀਂ ਜੀ।
ਹਾਂਜੀ, ਵੱਡੀ ਆ ਝੋਟੀ, ਖੀਰੀ ਆ।
ਹਾਂਜੀ ਹਾਂਜੀ ਹਾਂਜੀ, ਮੁੱਲ ਆਪਾਂ 1.70 ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ। 1,70,000 ਦੀ।
ਹਾਂਜੀ, 5000 ਛੱਡਾਂਗੇ, 65 ਦੀ ਦੇਵਾਂਗੇ ਜੀ।
ਕੋਈ ਮਾਨ ਤਾਨ? ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਦੂਜੇ ਨੰਬਰ ਤੇ ਝੋਟੀ ਆ,
ਹਾਂਜੀ, ਇਹ ਦੋ ਦੰਦ ਹੋ ਗਈ ਜੇ ਕੱਟੀ।
ਦੋ ਦੰਦ।
ਹਾਂਜੀ, ਤੇ ਟੀਕਾ ਲੱਗਾ, ਖਾਲੀ ਕਰਕੇ ਦੇਣੀ ਜੀ ਆਪਾਂ।
ਠੀਕ ਹੈ। ਤੇ ਟੀਕਾ ਲੱਗੇ ਨੂੰ ਹੋਇਆ ਕਿ ਨਹੀਂ? ਖਾਲੀ ਕਰਕੇ ਉਹਦਾ ਟੀਕਾ ਲੱਗਾ।
ਹਾਂ ਹਾਂਜੀ ਹਾਂਜੀ, ਖਾਲੀ ਕਰਕੇ ਦੇਵਾਂਗੇ।
ਠੀਕ ਹੈ। ਨੀਲੀ ਰਾਵੀ ਚ ਆ ਗਈ ਆ ਤੇ ਦੋ ਦੰਦ ਝੋਟੀ,
ਹਾਂਜੀ ਹਾਂਜੀ, ਬਹੁਤ ਚੰਗੀ ਕੱਟੀ ਆ। ਥਣ ਥੁਣ ਜੇ ਚਾਰ, ਕੋਈ ਐਕਸਟਰਾ ਥਣ ਨਹੀਂ ਜੀ।
ਪੈਰਾਂ ਪੁਰਾਂ ਤੋਂ ਵੀ ਧੋਤੀ।
ਆ ਵੇਖੋ ਜੀ, ਝੋਲੀ ਝਾਲੀ ਥੱਲੇ ਬਹੁਤ ਚੰਗੀ ਆ, ਚਵੇਂ ਥਾਣੀ ਜੇ, ਕੋਈ ਐਕਸਟਰਾ ਕੋਈ ਫੋੜ ਨਹੀਂ ਲੱਗੀ, ਕੋਈ ਸ਼ਾਂਤ ਨਹੀਂ।
ਹਾਂਜੀ ਹਾਂਜੀ। ਆਹ ਵੇਖੋ ਝੋਲੀ ਚੰਗੀ। ਹਾਂਜੀ, ਠੀਕ ਹੈ, ਠੀਕ ਹੈ। ਪਿਓਰ ਨੀਲੀ ਰਾਵੀ ਦੀ ਹੈ।
ਪਿਓਰ ਨੀਲੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਜੀ।
ਹਾਂਜੀ, ਆਹ ਵੇਖੋ।
ਹਾਂਜੀ ਹਾਂਜੀ, ਅੱਖਾਂ ਤੇ ਵੀ ਸਾਰੇ ਨਿਸ਼ਾਨ ਹੈਗੇ ਜੀ।
ਹਾਂਜੀ ਹਾਂਜੀ।
ਬਾਕੀ ਜਦੋਂ ਤਿਆਰ ਹੋ ਗਈ, ਪ੍ਰਮਾਤਮਾ ਸੁੱਖ ਰੱਖੇ।
ਵੱਡੀ ਆ ਝੋਟੀ ਜੀ।
ਹਾਂਜੀ ਹਾਂਜੀ, ਨੀਲੀ ਰਾਵੀ ਦੀ ਜਿਹੜੇ ਮੰਗ ਕਰਦੇ ਉਹਨਾਂ ਦੀ ਕੱਟੀ ਬਹੁਤ ਚੰਗੀ ਆ ਜੀ।
ਹਾਂਜੀ ਹਾਂਜੀ। ਲੈ ਆਓ ਜੀ।
ਕਰੋ ਜੀ ਚੈੱਕ।
ਹਾਂ।
ਬਾਅਦ ਚ ਕਰ ਲਿਓ। ਕਰੋ ਜੀ ਚੈੱਕ ਜੀ।
ਤੇ ਇਹ ਕਿੰਨੇ ਦੇ ਦੇਣੀ?
ਇਹਦਾ ਜਾਇਜ਼ ਜਿਹਾ ਕੀਮਤ ਕਰੀਏ ਜੀ, ਦੇਣ ਲੈਣ ਵਾਲੀ।
ਹਾਂਜੀ ਹਾਂਜੀ।
ਮੁੱਲ ਤਾਂ ਭਾਵੇਂ 50 ਕਰੀ ਜਾਈਏ, ਕੱਟੀ ਬਹੁਤ ਚੰਗੀ ਆ, 45 ਦੀ ਦੇ ਦਾਂਗੇ।
45 ਦੀ।
ਹਾਂਜੀ, ਇਹਨੂੰ ਘੱਟੋ
ਠੀਕ ਹੈ, ਠੀਕ ਹੈ। ਤੇ ਕੋਈ ਮਾਨਤਾਨ ਹੋਰ ਕਰਦੇ ਥੋੜਾ ਬਹੁਤਾ।
ਜੋ ਤੁਸੀਂ ਕਹੋਗੇ ਉਹਦਾ ਸਾਂਭੀ ਬਹੁਤ ਚਿਰ ਆ।
ਹਾਂਜੀ, ਨਹੀਂ ਕੋਈ ਨਹੀਂ, ਕਰ ਦਿਓ ਆਪਣੇ ਹਿਸਾਬ ਨਾਲ ਮਾਨਤਾਨ, ਕੋਈ ਨਹੀਂ।
ਹਾਂਜੀ ਹਾਂਜੀ, ਕੱਟੀ ਚੰਗੀ ਬਹੁਤ ਆ, ਕੁਆਲਿਟੀ ਬਹੁਤ ਹੈ।
ਹਾਂਜੀ। 45,000 ਦੀ, ਠੀਕ ਹੈ।
ਹਾਂਜੀ, ਇਹ ਮੀਣੀ ਝੋਟੀ ਆ ਗਈ ਜੀ, ਦੁੱਧ ਹੈਗਾ ਜੀ ਇਹਦੇ ਕੋਲ 10 ਕਿਲੋ, ਸੀਲ ਸਾਲਾ ਵੇਖੋ, ਭਾਵੇਂ ਦੋਵੇਂ ਪਾਸੇ ਬਹਿ ਜਿਓ, ਚੋਣ ਜਾਣ ਨੂੰ ਹਿੱਲੂਗੀ ਨਾ, ਲੱਤ ਨਹੀਂ ਮਾਰਦੀ, ਠੰਡੀ ਨਹੀਂ, ਕੱਟਾ ਮਗਰ ਜੇ।
ਤੇ ਇਹ ਮੀਣੀ ਜੇ? ਠੀਕ ਹੈ। ਆ ਵੇਖੋ, ਕੱਟਾ ਜੇ ਪਿੱਛੇ ਦੇ।
ਹਾਂ, ਮੈਂ ਪਿੱਛੋਂ ਦੀ ਥਣ ਫੜ ਲਵਾ ਲਗਭਗ 15 ਕੁ ਦਿਨਾਂ ਸੂਈ, ਜੈਡ ਬਲੈਕ ਹੈ ਜੀ।
ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਜੇ? ਜੈਡ ਬਲੈਕ। ਤੇ ਕਿੰਨਾ ਦੁੱਧ ਹਾਜ਼ਰ ਹੁਣ?
ਦੁੱਧ 10 ਕਿਲੋ ਹੈ ਜੀ।
ਠੀਕ ਹੈ।
ਹਾਂਜੀ,
ਲੈ ਆਓ ਜੀ। ਮੀਣੀ ਆ ਗਈ ਵੇਖੋ।
ਪਹਿਲਾ ਸੂਆ ਜੀ।
ਪਹਿਲਾ ਸੂਆ, ਦੰਦਾਂ ਜੇ ਨਾ?
ਨਹੀਂ, ਦੰਦੀ ਜਵਾਨ ਆ ਜੀ।
ਜਵਾਨ ਸੀ।
ਹਾਂਜੀ, ਵੇਖੋ ਜੀ, ਭਾਵੇਂ ਇੱਥੇ ਵੀ ਬਹਿ ਜਾਓਗੇ ਨਾ ਠੰਡੀ।
ਆ ਇੱਥੇ ਖਿਲਾਰ ਲਓ।
ਆਹ ਵੇਖਿਓ, ਖਿਲਾਰੀ ਮਾੜਾ ਜਿਹਾ, ਆਹ ਵੇਖਿਓ, ਆਹ ਵੇਖੋ, ਠੰਡੀ ਏਡੀ ਆ, ਬਹੁਤ ਠੰਡੀ ਹੈ ਜੀ।
ਹਾਂਜੀ, ਆ ਠੀਕ ਹੈ। ਤੇ ਇਹਦਾ ਮੁੱਲ?
ਜੋ ਜਾਇਜ਼ ਤੁਸੀਂ ਕਹੋ ਜੀ, ਵੱਡੀ ਆ ਝੋਟੀ। ਆਹ ਵੇਖੋ, ਭਾਵੇਂ ਪਿੱਛੋਂ ਦੀ ਥਣ ਫੜ ਲਓ।
ਹਾਂਜੀ ਹਾਂਜੀ, ਵੱਡੀ ਹੈ। ਆ ਸਹੀ ਗੱਲ ਹੈ।
ਆਹ ਵੇਖੋ, ਮਤਲਬ ਹੀ ਨਹੀਂ, ਹਿੱਲਣ ਹੁੱਲਣ ਵਾਲੀ ਨਹੀਂ ਕੋਈ ਗੱਲ, ਠੰਡੀ ਬਹੁਤ ਹੈ ਜੀ।
ਠੀਕ ਹੈ। ਹਾਂਜੀ ਹਾਂਜੀ
ਇਹਦਾ ਮੁੱਲ ਜੀ ਜਾਇਜ਼ ਹੀ ਕਰਦੀ ਹੈ, 1.35 ਮੁੱਲ ਆ ਜੀ, 1.30 ਦੀ ਦੇ ਦਾਂਗੇ।
ਹਾਂਜੀ। 1.30 ਦੀ।
ਹਾਂਜੀ, ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਕਰ ਦਾਂਗੇ।
ਠੀਕ, ਕਰ ਦਿਓ ਮਾਨਤਾਨ ਆਪਣੇ ਸਾਹਮਣੇ। ਠੀਕ ਹੈ। ਨਹੀਂ ਕੋਈ ਨਹੀਂ, ਕਰ ਦਿਓ।
ਪੰਜ ਹੀ ਛੱਡ ਦਾਂਗੇ, 25 ਦੀ ਦੇ ਦਾਂਗੇ।
ਠੀਕ ਹੈ, 25 ਦੀ ਦੇ ਦਿਓ।
ਹਾਂਜੀ ਹਾਂਜੀ, ਇਹ ਗੱਭਣ ਜੇ, ਇਹ ਵਿਖਾਲ ਦੋ ਉਦਾਂ, ਇਹ ਤਾਂ ਸੂਈ ਕਿਸੇ ਨੇ ਲੈਣੀ ਆ, ਸਵਾ ਕੇ ਪਾ ਦਾਂਗੇ।
ਤੇ ਆਹ ਝੋਟੀ ਗੱਭਣ ਜੇ? ਹਾਂਜੀ ਹਾਂਜੀ ਹਾਂਜੀ।
ਇਹ ਝੋਟੀ ਜੇ ਚਾਰ ਦੰਦ ਤੇ ਦੂਸਰਾ ਸੂਆ ਜੇ।
ਚਾਰ ਦੰਦ। ਲੇਵੇ ਲੂਵੇ ਦੀ ਚੰਗੀ ਖੁੱਲੀ ਝੋਟੀ ਹੈ, ਵੱਡੀ ਹੈ।
ਹਾਂਜੀ, ਵੱਡੀ ਝੋਟੀ ਆ ਜੀ। ਇਹ ਪਲੂਣ ਕੱਟੀ ਦਿੱਤੀ ਸੀ ਦੋ ਦੰਦ ਆਪਾਂ ਜੀ, ਤੇ ਚਾਰ ਦੰਦ ਹੁਣ ਲਈ ਆ।
ਹਾਂਜੀ ਹਾਂਜੀ। ਚਾਰ ਦੰਦ।
ਹਾਂ, ਮੈਂ ਕਹਿੰਦਾ ਰਹਿਣ ਦੇ ਦੇਣਾ, ਹਾਲੇ ਸੂ ਕੇ ਵਿਕਣੀ, ਤੁਹਾਨੂੰ ਪਤਾ।
ਇਹ ਨਹੀਂ ਖੋਲਣੀ? ਕਹਾਂ ਰਹਿਣ ਦੋ, ਕੋਈ ਨਹੀਂ। ਹਾਂਜੀ ਹਾਂਜੀ। ਨਹੀਂ ਨਹੀਂ, ਆਹ ਚਲੋ ਮੈਂ ਗੱਭਣ ਜੇ ਤੇ ਉਹਦਾ ਮੁੱਲ ਜੇ ਦੱਸਣਾ ਨਾ।
ਹਾਂ, ਨਹੀਂ, ਮੁੱਲ ਵੀ ਸੂ ਕੇ ਕਰਾਂਗੇ, ਕਿਉਂਕਿ ਸਾਹਮਣੇ ਸੁੰਮਣੀ ਪੈਣੀ ਆ।
ਠੀਕ ਆ, ਫੋਨ ਤੇ ਕਰ ਲਿਓ ਜੇ ਚਾਹੇ। ਹਾਂਜੀ ਹਾਂਜੀ।
ਉਦਾਂ ਵਿਖਾ ਲਓ ਤੁਸੀਂ।
ਵੱਡੀ ਆ ਝੋਟੀ।
ਆਹ ਵੇਖੋ ਜੀ, ਇੱਧਰ ਹੋ ਜਾ ਜੀ, ਆਹ ਵੇਖੋ, ਕੱਚੀ ਹਾਲੇ ਥੋੜੀ ਜੀ, ਕਿਉਂਕਿ ਹਾਂ ਹਾਂ 10 ਕੁ ਦਿਨ ਲੈ ਜੂਗੀ।
ਆ ਮੈਂ ਕਿਹਾ ਇੱਧਰ ਨੂੰ ਹੋ ਜਾ, ਆਹ ਵੇਖੋ, ਵੱਡੀ ਆ ਝੋਟੀ। ਹਾਂਜੀ, ਆਹ ਵੇਖੋ। ਹਾਂਜੀ ਹਾਂਜੀ। ਨਹੀਂ ਉਹਦਾ ਚਲੋ 10 ਕੁ ਦਿਨ ਖੜਦੀ ਨਾ।
ਇਹ ਦੋ ਦੰਦ ਨੇ, ਕੱਟੀ ਨੇ 12 ਕਿਲੋ ਦੁੱਧ ਦਿੱਤਾ ਜੀ, ਐਰਕਾ ਦੂਜਾ ਸੂਆ।
ਠੀਕ ਆ, ਠੀਕ ਠੀਕ।
ਹਾਂਜੀ ਹਾਂਜੀ,
ਤੇ ਕੋਈ ਨਹੀਂ। ਤੇ ਆਹ ਜਿਹੜੀ?
ਇਹ ਜੀ ਇਹਦੇ ਮਗਰ ਕੱਟੀ ਜੇ ਉਹ ਜਿਹੜੀ ਤਾਜੀ ਸੂਈ ਜੇ, ਆਹ ਵੇਖੋ ਕੱਟੀ ਜੀ, ਆਹ ਜੇ ਕੱਟੀ ਮਗਰ, ਆਹ ਦੇਖੋ।
ਠੀਕ ਆ। ਹਾਂਜੀ ਹਾਂਜੀ। ਠੀਕ।
ਹਾਂਜੀ, ਇਹਦੇ ਥੱਲੇ ਦੁੱਧ 12 ਕਿਲੋ ਠੰਡਾ ਤਿਆਰ ਆ ਜੀ।
ਇਹਦੇ ਕੋ?
ਹਾਂ, ਕੋਈ ਦੋ ਟਾਈਮ ਚੋਲੇ, ਜਿੱਦਾਂ ਮਰਜ਼ੀ ਤਸੱਲੀ ਕਰ ਲੈ, 11.5 ਵੀ ਨਹੀਂ ਨਿਕਲੂਗਾ।
ਠੀਕ। ਕਿੰਨਵੇਂ ਸੂ? ਦੂਜਾ ਸੂਆ ਜੀ?
ਦੂਜਾ ਸੂਆ ਜੀ।
ਠੀਕ ਹੈ।
ਹਾਂਜੀ ਹਾਂਜੀ,
ਹਾਂ,
ਸਿੰਗ ਸੁੰਗ ਦੀ ਕੁਆਲਿਟੀ ਆ ਦੇਖੋ। ਦੁੱਧ 12 ਕਿਲੋ ਜਮਾ ਤਿਆਰ ਹੈ ਜੀ।
ਹਾਂਜੀ।
ਹਾਂ, ਵੇਖੋ ਲੇਵਾ ਲੂਆ ਬਾਕੀ। ਬਹੁਤ ਚੰਗੀ ਮੈਂਹ ਆ ਜੀ। ਲੈ ਆਇਆ, ਘੁਮਾ ਲਾ, ਘੁਮਾ ਲਾ।
ਲੈ ਲੈ। ਖਲੇ ਖਲੇ।
ਦੁੱਧ 12 ਕਿਲੋ ਜਮਾ ਨੈਟ ਤਿਆਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੇਵੇ ਦੀ ਚੰਗੀ ਖੁੱਲੀ ਹੈ ਤਾਂ।
ਹਾਂਜੀ ਹਾਂਜੀ।
ਆਹ ਵੇਖੋ।
ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਇਹੋ ਜੀ।
ਠੀਕ।
ਹਾਂਜੀ, ਦੁੱਧ ਹਲੇ ਨਾ ਮੈਲੇ ਮੂਲੇ ਤੇ ਚੱਲਣਾ, ਦੁੱਧ 14 ਕਿਲੋ ਮੈਂਹ ਦਿੰਦੀ ਆ।
ਨਹੀਂ ਕਰ ਦਿਓ, ਹਾਂਜੀ ਹਾਂਜੀ।
ਕਿਉਂਕਿ ਇਹ ਨਾ ਤਾਜੀ ਵੀ ਵੇਚੀ ਸੀ ਆਪਾਂ ਤੇ ਤੋਕੜ ਗੱਭਣ ਵੀ ਆਪਾਂ ਵੇਚੀ ਆ।
ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਹਾਂ, ਤੇ ਤਿੰਨੀ ਸਾਲੀ ਸੂਣ ਲੱਗੀ ਆ, ਸੂਣ ਦੂਜਾ ਸੂਆ ਲੱਗੀ ਆ।
ਠੀਕ ਹੈ, ਥੋੜਾ ਟਾਈਮ ਵੱਧ ਲੱਗ ਗਈ।
ਹਾਂਜੀ, ਮਤਲਬ ਉਹਨਾਂ ਕੋ ਬਣੀ ਨਹੀਂ, ਆਪਾਂ ਲਿਆਂਦੀ, ਆਪਾਂ ਕਿਸੇ ਨੂੰ ਦੇ ਕੇ ਬਣਵਾਈ, ਫੇਰ ਤੋਕੜ ਗੱਭਣ ਆਪਾਂ ਵੇਚੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇਹਦਾ ਮੁੱਲ?
ਮੁੱਲ ਸ਼ਾਹ ਜੀ 1.15 ਵੀ ਕਰੀ ਜਾਈਏ, 1.10 ਦੀ ਦੇ ਦਾਂਗੇ, 12 ਕਿਲੋ ਦੁੱਧ ਜਮਾਂ ਤਿਆਰ ਹੈ।
ਹਾਂਜੀ। 12 ਕਿਲੋ ਦੁੱਧ ਤੇ 1.10 ਦੀ।
ਹਾਂਜੀ, ਜਮਾਂ ਜਾਇਜ਼ ਕੀਮਤ ਤੇ ਨਹੀਂ?
ਠੀਕ ਹੈ, ਠੀਕ ਹੈ। ਨਹੀਂ, ਜਾਇਜ਼ ਜਾਇਜ਼ ਜਾਇਜ਼।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਆਪਣਾ ਜੀ।
ਫੋਨ ਨੰਬਰ ਜੀ ਆਪਣਾ ਸਕਰੀਨ ਤੇ ਵੀ ਚੱਲੂਗਾ ਜੀ, 9779983441, 9779983441।
ਹਾਂਜੀ ਹਾਂਜੀ। ਠੀਕ ਹੈ ਜੀ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਹੈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਚੈਨਲ।
ਨਹੀਂ ਨਹੀਂ, ਕੋਈ ਨਹੀਂ, ਠੀਕ ਹੈ।
ਭਰਾ ਸਾਡੇ ਦਾ, ਅੰਕਲ ਹੋਣਾਂ ਨਾਲ ਸਾਡਾ ਬਹੁਤ ਪਿਆਰ ਆ, ਦਿਲੋਂ ਪਿਆਰ ਆ।
ਨਹੀਂ, ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।